ਬਾਈ।
ਕਿੱਥੇ ਦਿਸ ਰਿਹਾ ਹੈ? ਕੌਣ ਦਿਸ ਰਿਹਾ ਹੈ?
ਲੂਸੀ।
ਸਿੱਧੂ ਮੂਸੇਵਾਲਾ ਕਿੱਥੇ ਖੜਾ?
ਆ।
ਬਿਲਕੁਲ।
ਆ।
ਕਹਿਰ ਜਗ੍ਹਾ।
ਸੰਤਰੀ ਪੱਗ ਬੰਨੀ।
ਬਿਲਕੁਲ।
ਹੋਰ।
ਸਹੁੰ ਖਾ ਆਪਦੇ ਮਾਂ ਪਿਓ ਦੀ।
ਸੌਂ ਲੱਗੇ, ਸੌਂ ਲੱਗੇ।
ਸਿੱਧੂ ਖੜਾ ਦਿਖ ਰਿਹਾ। ਹਾਂਜੀ ਬਾਬੇ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਆਪਾਂ ਸਫਲ ਹੋ ਚੁੱਕੇ ਹਾਂ। ਕਿਸੇ ਨੂੰ ਵੀ ਆਪੇ ਵੱਸ ਵਿੱਚ ਕਰ ਸਕਦੇ ਹਾਂ, ਕਿਸੇ ਨੂੰ ਵੀ ਹਿਪਨੋਟਾਈਜ਼ ਕਹਿੰਦੇ ਜਿਹਨੂੰ। ਤੇ ਉਹ ਹੁਣ ਮੈਂ ਇਹਨੂੰ ਬੱਚੇ ਨੂੰ ਹਿਪਨੋਟਾਈਜ਼ ਕਰਕੇ ਦਿਖਾਵਾਂਗੇ, ਇਹਦਾ ਨਾਂ ਇਹ ਤੋਂ ਪੁੱਛਾਂਗੇ, ਇਹਨੂੰ ਸਭ ਕੁਝ ਜੋ ਜੋ ਮੈਂ ਕਰੂੰਗਾ ਉਹ ਕਰਕੇ ਦਿਖਾਉਣਾ, ਤੁਸੀਂ ਵੇਖੀ ਜਾਇਓ। ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖ, ਅੱਖਾਂ ਬੰਦ ਨਹੀਂ ਕਰਨੀਆਂ, ਚੱਕ ਜਾਓ। Sleep, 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 deep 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 sleep. ਹੁਣ ਮੈਂ ਤੇਰੇ ਦਿਮਾਗ ਚੋਂ ਤੇਰਾ ਨਾਮ ਕੱਢ ਰਿਹਾ, ਹੁਣ ਤੂੰ ਆਪਣਾ ਨਾਮ ਭੁੱਲ ਜਾਏਗਾ। ਅੱਖਾਂ ਖੋਲ। ਤੇਰਾ ਨਾਮ ਭੁੱਲ ਚੁੱਕਿਆ। ਤੇਰਾ ਨਾਮ ਕੀ ਹੈ? ਤੇਰਾ ਨਾਮ ਕੀ ਹੈ? ਤੂੰ ਆਪਣਾ ਨਾਮ ਭੁੱਲ ਚੁੱਕਿਆ, ਜਿੰਨਾ ਜੋ ਕੋਸ਼ਿਸ਼ ਕਰੇਗਾ ਉਨਾ ਹੀ ਭੁੱਲਦਾ ਜਾਏਗਾ। ਤੇਰਾ ਨਾਮ ਕੀ ਹੈ?
ਮੇਰਾ ਨਾਂ।
ਤੇਰੀ ਉਮਰ ਕਿੰਨੀ ਹੈ? ਤੇਰਾ ਨਾਮ ਕੀ ਹੈ? ਕੀ ਨਾਮ ਹੈ ਤੇਰਾ?
ਮੇਰਾ ਨਾਂ।
ਜਿੰਨਾ ਯਾਦ ਕਰਨ ਦੀ ਕੋਸ਼ਿਸ਼ ਕਰੇਗਾ ਉਨਾ ਹੀ ਭੁੱਲਦਾ ਜਾਏਗਾ। ਤੇਰਾ ਨਾਮ ਕੀ ਹੈ?
ਮੇਰਾ ਨਾਂ।
ਲੈ ਹੁਣ ਮੈਂ ਤੇਰਾ ਨਾਮ ਫੜ ਕੇ ਤੇਰੇ ਦਿਮਾਗ 'ਚ ਪਾਉਣ ਲੱਗਿਆ। ਜਦੋਂ ਮੈਂ ਤੇਰੇ ਦਿਮਾਗ 'ਚ ਪਾ ਦੂੰਗਾ, ਉਦੋਂ ਤੇਰਾ ਨਾਮ ਤੈਨੂੰ ਯਾਦ ਆ ਜਾਊਗਾ। ਇਹ ਆ ਤੇਰਾ ਨਾਮ ਆ ਦਿਮਾਗ 'ਚ ਪਾਤਾ, ਹੁਣ ਤੈਨੂੰ ਤੇਰਾ ਨਾਮ ਯਾਦ ਆ ਜੂ। ਕੀ ਹੈ ਤੇਰਾ ਨਾਮ?
ਮੇਰਾ ਨਾਂ।
ਇੱਕ ਹਾਂ ਜਸਪ੍ਰੀਤ ਯਾਦ ਆ ਗਿਆ।
ਮੇਰਾ ਨਾਂ ਜਸਪ੍ਰੀਤ।
ਹਾਂ, ਹੁਣ ਮੈਂ ਇਹ ਤੇਰੀ ਬਾਂਹ ਲੌਕ ਕਰਨ ਲੱਗਿਆ, ਤੇਰੀ ਬਾਂਹ ਲੌਕ ਹੋ ਜੂਗੀ ਇੱਥੇ। ਇੱਕ, ਦੋ, ਤਿੰਨ ਕਹੂੰਗਾ ਜਦੋਂ ਮੈਂ ਲੌਕ ਹੋ ਜੂ। ਇੱਕ, ਦੋ, ਤਿੰਨ। ਬਾਂਹ ਤੇਰੀ ਲੌਕ ਹੋ ਚੁੱਕੀ ਹੈ, ਬਿਲਕੁਲ ਪੱਥਰ ਬਣ ਚੁੱਕੀ ਹੈ। ਜਿੰਨੀ ਥੱਲੇ ਕਰਨ ਦੀ ਕੋਸ਼ਿਸ਼ ਕਰੇਗਾ ਉਨੀ ਇਹ ਲੌਕ ਹੁੰਦੀ ਜਾਊਗੀ। ਬਾਂਹ ਪੱਥਰ ਬਣ ਚੁੱਕੀ ਹੈ, ਰਾੜ ਬਣ ਚੁੱਕੀ ਹੈ। ਥੱਲੇ ਕਰ ਇਹਨੂੰ ਬਾਂਹ। ਬਾਂਹ ਪੱਥਰ ਬਣ ਚੁੱਕੀ ਹੈ, ਜਿੰਨੀ ਕੋਸ਼ਿਸ਼ ਕਰੇਗਾ ਉਨੀ ਸਖਤ ਹੁੰਦੀ ਜਾਊਗੀ। ਬਾਂਹ ਤੇਰੀ ਪੱਥਰ ਬਣਦੀ ਜਾਊਗੀ, ਬਿਲਕੁਲ ਸਖਤ ਹੋ ਚੁੱਕੀ। ਬਾਂਹ ਥੱਲੇ ਕਰ, ਕੋਸ਼ਿਸ਼ ਕਰ ਥੱਲੇ ਕਰਨ ਦੀ। ਜਿੰਨੀ ਕੋਸ਼ਿਸ਼ ਕਰੇਗਾ ਉਨੀ ਥੱਲੇ ਉਨੀ ਸਖਤ ਹੁੰਦੀ ਜਾਊਗੀ। ਬਾਂਹ ਤੇਰੀ ਪੱਥਰ ਬਣ ਚੁੱਕੀ ਹੈ, ਕਰ ਥੱਲੇ। ਜਦੋਂ ਮੈਂ ਇੱਕ, ਦੋ, ਤਿੰਨ ਕਹਿ ਕੇ ਰਿਲੈਕਸ ਕਰੂੰਗਾ, ਉਦੋਂ ਤੇਰੀ ਬਾਂਹ ਥੱਲੇ ਹੋ ਜਾਊਗੀ। ਇੱਕ, ਦੋ, ਤਿੰਨ, ਰਿਲੈਕਸ, ਥੱਲੇ ਹੋ ਜਾਊਗੀ। ਹੋ ਗਈ। ਅੱਖਾਂ deep sleep, deep sleep, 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 deep sleep. ਜਦੋਂ ਹੁਣ ਤੂੰ ਮੈਂ ਤੈਨੂੰ ਅੱਖਾਂ ਖੋਲ੍ਹਣ ਲਈ ਕਹਾਂਗਾ, ਤੈਨੂੰ ਤੇਰੇ ਸਾਹਮਣੇ ਸਿੱਧੂ ਮੂਸੇਵਾਲਾ ਖੜਾ ਦਿਸੂਗਾ। ਜਦੋਂ ਤੂੰ ਅੱਖਾਂ ਖੋਲ੍ਹੇਗਾ, ਹਜੇ ਤੂੰ ਅੱਖਾਂ ਬੰਦ ਰੱਖ। ਜਦੋਂ ਵੀ ਤੂੰ ਅੱਖਾਂ ਖੋਲ੍ਹੇਗਾ, ਮੈਂ ਤੇ ਪੰਜ ਤੋਂ ਜ਼ੀਰੋ ਗਿਣੂੰਗਾ, ਉਦੋਂ ਤੈਨੂੰ ਤੇਰੇ ਸਾਹਮਣੇ ਸਿੱਧੂ ਮੂਸੇਵਾਲਾ ਖੜਾ ਦਿਸੂਗਾ। ਪੰਜ, ਚਾਰ, ਤਿੰਨ, ਦੋ, ਇੱਕ। ਅੱਖਾਂ ਖੋਲ, ਅੱਖਾਂ ਖੋਲ। ਕੌਣ ਦਿਸ ਰਿਹਾ ਤੈਨੂੰ?
ਸਿੱਧੂ ਬਾਈ।
ਕਿੱਥੇ ਦਿਸ ਰਿਹਾ ਹੈ? ਕੌਣ ਦਿਸ ਰਿਹਾ ਹੈ?
ਸਿੱਧੂ ਮੂਸੇ।
ਸਿੱਧੂ ਮੂਸੇਵਾਲਾ ਕਿੱਥੇ ਖੜਾ?
ਆ ਆ
ਬਿਲਕੁਲ। ਕਹਿਰ ਜਗ੍ਹਾ।
ਸੰਤਰੀ ਪੱਗ ਬੰਨੀ।
ਬਿਲਕੁਲ।
ਹੋਰ ਸੌਂ ਲੱਗੇ, ਸੌਂ ਲੱਗੇ।
ਸਹੁੰ ਖਾ ਆਪਦੇ ਮਾਂ ਪਿਓ ਦੀ।
ਆ ਆ ਖੜਾ, ਆ ਖੜਾ, ਆ ਖੜਾ, ਕਾਲੀ ਜੱਟ ਪਾਈ।
ਸਿੱਧੂ ਖੜਾ ਦਿਖ ਰਿਹਾ? ਸਿੱਧੂ ਸਿੱਧੂ ਮੂਸੇਵਾਲਾ ਦਿਖ ਰਿਹਾ? ਕਾਲੀ ਜੈਕਟ ਪਾਈ।
ਹਾਂ ਹਾਂ, ਆ ਦੇਖ ਤੂੰ।
ਹਾਂ, ਬਿਲਕੁਲ ਖੜਾ ਹੈ ਨਾ?
ਹਾਂ, ਖੜਾ, ਆ ਖੜਾ, ਆ ਖੜਾ।
ਬਿਲਕੁਲ। ਆ ਚੱਲ, ਮੈਂ ਹੁਣ ਅੱਖਾਂ ਮੀਚ। Sleep, sleep, deep sleep, deep sleep, deep sleep. ਹੁਣ ਜਦੋਂ ਤੂੰ ਅੱਖਾਂ ਖੋਲੇਂਗਾ ਤਾਂ ਮੈਂ ਤੈਨੂੰ ਦਿਖਣੋਂ ਬੰਦ ਹੋ ਜਾਵਾਂਗਾ। ਡੀਪ ਸਲੀਪ ਸਲੀਪ। ਪੰਜ ਤੋਂ ਮੈਂ ਜ਼ੀਰੋ ਤੱਕ ਗਿਣੂੰਗਾ ਤਾਂ ਤੈਨੂੰ ਪੁੱਛੀ ਤੇਰਾ ਚਾਚਾ ਕਿੱਥੇ ਹੈ?
ਤੇਰਾ ਚਾਚਾ ਕਿੱਥੇ ਆ?
ਚਾਚਾ ਕਿੱਧਰ ਗਿਆ ਰਹਿਮਤ ਚਾਚਾ?
ਤੈਨੂੰ ਮੈਂ ਦਿਖ
ਪਤਾ ਨਹੀਂ।
ਬਾਹਰ ਵਗ ਗਿਆ, ਬਾਹਰ ਵਗ ਗਿਆ।
ਨਹੀਂ ਰਿਹਾ। ਚੱਲ ਅੱਖ ਡੀਪ ਸਲੀਪ ਸਲੀਪ ਸਲੀਪ। ਜਦੋਂ ਮੈਂ ਤੈਨੂੰ ਤਿੰਨ ਦੋ ਇੱਕ ਹੁਣ ਦਿਸੂਗਾ, ਜਦੋਂ ਤੂੰ ਅੱਖਾਂ ਖੋਲੇਂਗਾ ਮੈਂ ਤੈਨੂੰ ਦਿਸਾਂਗਾ। ਇੱਕ, ਦੋ, ਤਿੰਨ। ਅੱਖਾਂ ਖੋਲ, ਅੱਖਾਂ ਖੋਲ। ਮੈਂ ਦਿਖ ਰਿਹਾ?
ਹਾਂ ਚਾਚਾ। ਕਿੱਧਰ ਗਿਆ ਇਹ ਜਦੋਂ?
ਹੁਣ ਦਿਖ ਰਿਹਾ? ਪਹਿਲਾਂ ਨਹੀਂ ਦਿਖਿਆ ਸੀ?
ਨਹੀਂ ਦੇਖ ਰਿਹਾ ਸੀ, ਸੁਣੀ ਜਾਂਦਾ ਸੀ, ਸੁਣੀ ਜਾਂਦਾ ਸੀ ਤੂੰ ਨਾ ਸੁਣੀ ਜਾਂਦਾ ਸੀ।
ਸਹੁੰ ਖਾ ਉਹਦੇ ਮਾਂ ਪਿਓ ਦੀ। ਇਹ ਮੇਰਾ ਨਾਂ ਸੁਣ ਰਿਹਾ ਸੀ? ਤੇ ਇਹ ਕੋਈ ਸਕ੍ਰਿਪਟਡ ਗੱਲਾਂ ਤਾਂ ਨਹੀਂ? ਤੂੰ ਆਪਣੇ ਮਾਂ ਪਿਓ ਦੀ ਸਹੁੰ ਖਾ ਜੋ ਤੂੰ ਦੇਖਿਆ।
ਨਾ ਯਾਰ, ਜੋ ਮੈਂ ਦੇਖਿਆ ਮੈਨੂੰ ਕੇਰਾਂ ਲੱਗਿਆ, ਇਹ ਬਾਅਦ ਸਹੀ ਸਾਰ ਜਮਾ ਨਹੀਂ ਦਿਖਿਆ।
ਹਾਂ, ਤੇ ਤੈਨੂੰ ਸਿੱਧੂ ਮੂਸੇਵਾਲਾ ਦਿਸਿਆ?
ਉਹ ਮਾੜਾ ਮੰਨ ਲਾ ਵੀ ਜਦੋਂ ਤੂੰ ਕਹੀ ਗਿਆ ਸਿੱਧੂ ਮੂਸਾ, ਸਿੱਧੂ ਮੂਸਾ, ਉਹ ਦਿਖੀ ਗਿਆ ਮੈਨੂੰ।
ਹਾਂ ਹਾਂ ਹਾਂ, ਦਿਖ ਰਿਹਾ ਸੀ।